ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੋਂ ਦਾ ਪ੍ਰਚਾਰ ਆਰੰਭ ਕਰਦੇ ਆ ਤੇ ਉਹ ਪ੍ਰਚਾਰ ਕਰਨ ਦੇ ਵਿੱਚ ਪਾਤਸ਼ਾਹ ਨੇ ਬਾਈ ਸਿੱਖਾਂ ਨੂੰ ਪ੍ਰਚਾਰਕ ਥਾਪਿਆ, ਮੰਜੀਆਂ ਦਿੱਤੀਆਂ। ਕੇਵਲ ਉਹਨਾਂ ਵਿੱਚ ਸਿੱਖ ਨਹੀਂ ਸੀ, ਉਹਨਾਂ ਦੇ ਵਿੱਚ ਸਿੱਖ ਬੀਬੀਆਂ ਵੀ ਸਨ ਜਿਹੜੀਆਂ ਗੁਰੂ ਨਾਨਕ ਦੇ ਘਰ ਦਾ ਸਿੱਖੀ ਦਾ ਪ੍ਰਚਾਰ ਕਰਿਆ ਕਰਦੀਆਂ ਸਨ। ਸਤਿਗੁਰੂ ਪਾਤਸ਼ਾਹ ਜੀ ਆਪਣੇ ਸਿੱਖਾਂ ਤੋਂ ਸੇਵਾਵਾਂ ਲੈਂਦੇ ਨੇ, ਉੱਥੇ ਸਤਿਗੁਰੂ ਪਾਤਸ਼ਾਹ ਸਿੱਖ ਬੀਬੀਆਂ ਤੋਂ ਵੀ ਪ੍ਰਚਾਰ ਦੀ ਸੇਵਾ ਲੈਂਦੇ ਰਹੇ। ਜਦੋਂ ਤੁਸੀਂ ਗੁਰਦੁਆਰਾ ਚੁਬਾਰਾ ਸਾਹਿਬ ਦੇ ਦਰਸ਼ਨ ਕਰੋਗੇ, ਇੱਕ ਉਹ ਅਸਥਾਨ ਹੈ ਅਮਰਦਾਸ ਪਾਤਸ਼ਾਹ ਜੀ ਦਾ ਅੰਗੀਠਾ ਸਾਹਿਬ ਵਾਲਾ ਪਾਵਨ ਅਸਥਾਨ। ਇੱਕ ਸਾਧ ਸੰਗਤ ਉਹ ਪਾਵਨ ਅਸਥਾਨ ਜਿੱਥੇ ਪਾਤਸ਼ਾਹ ਜੀ ਆਪਣੇ ਪਰਿਵਾਰ ਸਮੇਤ ਵਿਰਾਜਿਆ ਕਰਦੇ ਸਨ ਤੇ ਸਾਧ ਸੰਗਤ ਉਹ ਅਸਥਾਨ ਹੈ ਗੁਰਦੁਆਰਾ ਚੁਬਾਰਾ ਸਾਹਿਬ। ਚੁਬਾਰਾ ਸਾਹਿਬ ਦੇ ਅੰਦਰ ਜਦੋਂ ਤੁਸੀਂ ਦਰਸ਼ਨ ਕਰਨ ਲਈ ਜਾਓਗੇ ਤੇ ਉੱਥੇ ਉਹਨਾਂ ਬਾਈ ਸਿੱਖਾਂ ਦੇ, ਬਾਈ ਪ੍ਰਚਾਰਕ ਸਿੱਖਾਂ ਦੇ ਨਾਮ ਲੱਗੇ ਨੇ, ਜਿਨ੍ਹਾਂ ਵਿੱਚ ਕੇਵਲ ਸਿੱਖ ਨਹੀਂ, ਸਿੱਖਾਂ ਦੇ ਨਾਲ ਸਿੱਖ ਬੀਬੀਆਂ ਵੀ ਸਿੱਖੀ ਦਾ ਪ੍ਰਚਾਰ ਕਰਦੀਆਂ ਰਹੀਆਂ।